ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਣਕ ਅਤੇ ਜੀਰੀ ਤੇ, ਜਾਣੀ ਕਿ ਝੋਨੇ ਤੇ ਐਮਐਸਪੀ ਗੌਰਮੈਂਟ ਵੱਲੋਂ ਮਨਜ਼ੂਰ ਹੈ, ਚੱਲ ਰਹੀ ਹੈ। ਜਿਹੜਾ ਇਹ ਅੰਦੋਲਨ ਕਰਨ ਵਾਲੇ ਜਥੇਬੰਦੀਆਂ ਵਾਲੇ ਬਕਾਊ ਜਾਂ ਅਖੌਤੀ ਨੇ, ਇਹ ਕਹਿੰਦੇ ਕਹਿੰਦੇ ਸਾਨੂੰ ਤੇਈ ਹੋਰ ਫਸਲਾਂ ਨੇ, ਉਹਨਾਂ ਤੇ ਵੀ ਐਮਐਸਪੀ ਦਿਓ। ਮੈਂ ਥੋੜ੍ਹੀ ਜਿਹੀ ਗੱਲ ਵਪਾਰਕ ਢਾਂਚੇ ਦੀ ਕਰਨੀ ਹੈ, ਧਿਆਨ ਦੇ ਨਾਲ ਸੁਣ ਲਿਓ। ਸਭ ਤੋਂ ਪਹਿਲਾਂ ਤਾਂ ਇਹ ਦੇਖੋ ਵੀ ਜਿੰਨੀਆਂ ਵੀ ਸਟੇਟਾਂ ਨੇ ਇੰਡੀਆ ਦੀਆਂ, ਉਹਦੇ ਵਿੱਚੋਂ ਇਹ ਅੰਦੋਲਨ ਕੇਵਲ ਪੰਜਾਬ ਦੇ ਵਿੱਚੋਂ ਕਿਉਂ ਸ਼ੁਰੂ ਕੀਤਾ ਜਾਂਦਾ ਹੈ? ਇਹ ਸੋਚਣ ਵਾਲੀ ਗੱਲ ਹੈ। ਔਰ ਖਾਸ ਕਰਕੇ ਪੰਜਾਬੀਆਂ ਵੱਲੋਂ ਕਿਉਂ ਸ਼ੁਰੂ ਕੀਤਾ ਜਾਂਦਾ ਹੈ? ਇਹ ਸੋਚਣ ਵਾਲੀ ਗੱਲ ਹੈ। ਖਾਸ ਕਰਕੇ ਸਿੱਖ ਚਿਹਰੇ ਹੀ ਕਿਉਂ ਸਾਹਮਣੇ ਆਉਂਦੇ ਨੇ? ਇਹ ਸੋਚਣ ਵਾਲੀ ਗੱਲ ਹੈ। ਦੂਜੀ ਗੱਲ, ਗੱਲ ਇਹ ਕਰਨੀ ਸੀ ਵੀ ਇੰਡੀਆ ਦੇ ਵਿੱਚ ਪਚਾਸੀ ਪਰਸੈਂਟ ਜਿਹੜੇ ਲੋਕ ਨੇ, ਉਹਨਾਂ ਨੂੰ ਕਣਕ ਗੌਰਮੈਂਟ ਖਰੀਦ ਕੇ ਦੇ ਰਹੀ ਹੈ। ਜਿਹੜਾ ਇੰਟਰਨੈਸ਼ਨਲ ਰੇਟ ਹੈ ਕਣਕ ਦਾ, ਉਹ ਪੰਜ ਸੌ ਰੁਪਏ ਕੁਇੰਟਲ ਹੈ। ਇੱਥੇ ਦੋ ਰੁਪਏ ਕਿਲੋ ਵੀ ਕਣਕ ਖਰੀਦ ਕੇ ਵੰਡੀ ਜਾਂਦੀ ਹੈ। ਤੇ ਬਹੁਤੇ ਤਾਨੇ ਇਹ ਮਾਰਨਗੇ ਕਿ ਸਾਡੇ ਖੇਤਾਂ ਦੇ ਵਿੱਚ ਕਣਕ ਉਗਦੀ ਹੈ, ਜੇ ਅਸੀਂ ਨਾ ਪੈਦਾ ਕਰੀਏ ਤਾਂ ਕਿੱਥੋਂ ਖਾਓਗੇ? ਮੈਂ ਇੱਕ ਬੇਨਤੀ ਕਰ ਦਿੰਦਾ, ਇੰਟਰਨੈਸ਼ਨਲ ਜਿਹੜਾ ਰੇਟ ਹੈ ਕਣਕ ਦਾ, ਉਹ ਪੰਜ ਸੌ ਰੁਪਏ ਕੁਇੰਟਲ ਹੈ ਤੇ ਗੌਰਮੈਂਟ ਉਹ ਕਣਕ ਬਾਹਰੋਂ ਵੀ ਖਰੀਦ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਦੂਜੀ ਗੱਲ, ਜਿਹੜਾ ਝੋਨਾ ਜੀਰੀ ਹੈ ਤੇ ਉਹਦੇ ਲਈ ਪਾਣੀ ਦੀ ਖਪਤ ਕਿੰਨੀ ਹੈ, ਇਹ ਮੇਰੇ ਕਹਿਣ ਦੀ ਗੱਲ ਨਹੀਂ, ਸਾਇੰਟਿਸਟ ਜਿਹੜੇ ਵਿਗਿਆਨਕ ਮਨੁੱਖ ਨੇ ਉਹਨਾਂ ਨੂੰ ਪਤਾ ਹੈ, ਜਿਹੜੇ ਵਿਗਿਆਨੀ ਹੈ, ਵੀ ਕਿੰਨਾ ਪਾਣੀ ਧਰਤੀ ਵਿੱਚੋਂ ਚੌਲਾਂ ਦੇ ਲਈ, ਝੋਨੇ ਦੇ ਲਈ ਕੱਢਿਆ ਜਾ ਰਿਹਾ। ਇਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਤਾਂ ਬਸ ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਹਾਏ ਸਾਡੀਆਂ ਫਸਲਾਂ ਜਾਣਗੀਆਂ, ਹਾਏ ਸਾਡੀਆਂ ਜ਼ਮੀਨਾਂ ਜਾਣਗੀਆਂ, ਇਹ ਤਾਂ ਰੌਲਾ ਪਾਉਣਾ, ਇਹ ਸਮਝਣਾ ਥੋੜ੍ਹੀ ਹੈ। ਹਾਂ, ਇੱਕ ਗੱਲ ਮੈਂ ਕਹਿਣੀ ਹੈ, ਜੇ ਅਖੌਤੀ ਕਿਸਾਨ ਜਥੇਬੰਦੀਆਂ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈਣ ਜਾਂ ਲੋਕ ਸਵਾਲ ਕਰਨ ਕਿ ਵਾਕਈ ਤੁਸੀਂ ਪੰਜਾਬ ਦੇ ਹੱਕ ਦੀ ਗੱਲ ਕਰਦੇ ਹੋ, ਤਾਂ ਜਿਹੜੇ ਇੰਡੀਆ ਦੇ ਨਾਲ ਲੱਗਦੇ ਮੁਲਕ ਨੇ ਉਹਨਾਂ ਨਾਲ ਫਸਲਾਂ ਦਾ ਵਪਾਰ ਹੋਣਾ ਜ਼ਰੂਰੀ ਹੈ, ਸਬਜ਼ੀਆਂ ਦਾ ਵਪਾਰ ਹੋਣਾ ਜ਼ਰੂਰੀ ਹੈ। ਉਹ ਗੱਲ ਤਾਂ ਅਸੀਂ ਕਰਨੀ ਨਹੀਂ। ਇੱਦਾਂ ਗੌਰਮੈਂਟ ਦੇ ਹਲਕ ਵਿੱਚ ਡੰਡਾ ਦੇਣ ਦੀ ਕੋਸ਼ਿਸ਼ ਕਰਨੀ ਹੈ ਵੀ ਜੋ ਤੁਹਾਡੇ ਕੋਲੇ ਹੈਗਾ ਉਹ ਸਾਨੂੰ ਫੜਾਓ।
ਹੁਣ ਜਿਹੜੇ ਟਰੈਕਟਰ ਗਏ ਨੇ ਹਜ਼ਾਰਾਂ ਦੀ ਗਿਣਤੀ ਵਿੱਚ, ਉਹਦੀਆਂ ਕਿਸ਼ਤਾਂ ਜੇ ਟੁੱਟ ਗਿਆ ਤਾਂ ਮੁਆਵਜ਼ਾ ਦਿਓ ਜੀ, ਸਬਸਿਡੀ ਆ ਉਹਦੇ 'ਤੇ। ਜੇ ਅੱਗ ਲੱਗ ਗਈ ਤਾਂ ਵੀ ਗੌਰਮੈਂਟ ਦਾ, ਸਾਡਾ ਹੈ ਕੀ ਆ ਉੱਥੇ? ਅਸੀਂ ਤਾਂ ਕਹਿ ਲਈਏ ਵੀਹ ਪਰਸੈਂਟ ਲੋਕਾਂ ਨੇ ਅੱਸੀ ਪਰਸੈਂਟ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ। ਇਹ ਸੱਚੀਆਂ ਗੱਲਾਂ ਨੇ। ਮੈਂ ਜਿਹੜੀ ਅੱਜ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਛੋਟੀ ਹੈ, ਬਹੁਤੀ ਵੱਡੀ ਨਹੀਂ। ਕੀ ਕਿਸੇ ਕੋਲੇ ਜਵਾਬ ਹੈ ਕਿ ਐਮ ਐਸ ਪੀ ਦੋ ਫਸਲਾਂ 'ਤੇ ਲਾਗੂ ਹੈ, ਕਣਕ 'ਤੇ ਜੀਰੀ 'ਤੇ? ਸਾਨੂੰ ਠੇਕਾ ਲਿਆ ਹੋਇਆ, ਅਸੀਂ ਤੇਈ ਫਸਲਾਂ 'ਤੇ ਹੋਰ M S P M S P ਮੰਗੀ ਹੈ। ਕੀ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਇਹਨਾਂ ਅੰਦੋਲਨਾਂ ਦੇ ਵਿੱਚ ਪੰਜਾਬ ਦਾ, ਪੰਜਾਬੀਆਂ ਦਾ ਅਤੇ ਸਿੱਖ ਕੌਮ ਦਾ ਜਲੂਸ ਕੱਢਿਆ ਜਾਣਾ ਹੈ, ਸਾਨੂੰ ਸ਼ਰਮਸ਼ਾਰ ਕੀਤਾ ਜਾਣਾ ਹੈ ਆਲ ਵਰਲਡ ਦੇ ਵਿੱਚ ਕਿ ਆਹ ਸਿੱਖਾਂ ਦੀ ਕਰਤੂਤ ਹੈ? ਕੀ ਅਸੀਂ ਰੋਟੀ ਤੋਂ ਵੀ ਆਹਰ ਹਾਂ? ਜਿਹੜੇ ਬੰਦੇ ਅੰਦੋਲਨ ਵਿੱਚ ਗਏ ਨੇ, ਕੀ ਉਹਨੂੰ ਦੋ ਵਕਤ ਰੋਟੀ ਵੀ ਨਹੀਂ ਮਿਲਦੀ? ਇਹ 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 ਸੱਚ ਹੈ ਕਿ ਝੂਠ ਹੈ? ਕਿ ਜਿਹੜੇ ਪੰਜਾਬ ਦੇ ਹੋਰ ਵਸਿੰਦੇ ਲੋਕ ਨੇ, ਅਸੀਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰ ਰਹੇ? ਜਿਹੜਾ ਮਜ਼ਦੂਰ ਦਿਹਾੜੀ ਕਰਕੇ ਖਾਂਦਾ, ਕੀ ਉਹ ਸਾਡੇ ਨਾਲੋਂ ਵੱਧ ਪਰੇਸ਼ਾਨ ਹੈ ਕਿ ਜਾਂ ਅਸੀਂ ਪਰੇਸ਼ਾਨ ਹਾਂ? ਅਸੀਂ ਪਰੇਸ਼ਾਨ ਕਰ ਰਹੇ ਹਾਂ ਜਾਂ ਸਾਡੀ ਆਪਣੀ ਪਰੇਸ਼ਾਨੀ ਹੈ? ਇਹ ਸੋਚਣਾ ਪੈਣਾ। ਮੈਂ ਇਹ ਬੇਨਤੀ ਤਾਂ ਕੀਤੀ ਹੈ, ਬੜੇ ਵੱਡੇ ਵੱਡੇ ਲੋਕ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਬਿਜ਼ਨਸ ਹੈ, ਜਿਨ੍ਹਾਂ ਦਾ ਧੰਦਾ ਹੈ। ਹੁਣ ਜਿਹੜੀਆਂ ਅਖੌਤੀ ਜਥੇਬੰਦੀਆਂ ਨੇ, ਕੀ ਇਹਨਾਂ ਦਾ ਇਹ ਧੰਦਾ ਨਹੀਂ ਬਣਿਆ ਹੋਇਆ? ਕੀ ਇਹਨਾਂ ਦਾ ਇਹ ਕਿੱਤਾ ਨਹੀਂ ਬਣਿਆ ਹੋਇਆ? ਹੁਣ ਇਹ ਜਿਹੜਾ ਅੰਦੋਲਨ ਹੈ, ਕਿਹਦੇ ਕਹਿਣ 'ਤੇ ਹੋ ਰਿਹਾ? ਕੀ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਆ ਅਕਾਲੀ ਤੇ ਕਾਂਗਰਸ ਸੱਤਾ ਤੋਂ ਬਾਹਰ ਬੈਠੇ ਨੇ, ਇਹਨਾਂ ਨੂੰ ਇਹਨਾਂ ਨੂੰ ਅਕਲ ਹੈ ਨਹੀਂ, ਸਮਝ ਹੈ ਨਹੀਂ ਵੀ ਇਹ ਕਿਹਦੇ ਕਹਿਣ 'ਤੇ ਹੋ ਰਿਹਾ? ਕਦੋਂ ਅਸੀਂ ਸਮਝ ਲਵਾਂਗੇ? ਕਿੰਨਾ ਕੁ ਚਿਰ ਅਸੀਂ ਗੁੰਮਰਾਹ ਹੋ ਕੇ ਰਵਾਂਗੇ? ਜਾਣੀ ਕਿ ਪੰਜਾਬ ਦਾ, ਪੰਜਾਬੀਆਂ ਦਾ ਅਤੇ ਕੌਮ ਦਾ ਅਸੀਂ ਰੱਜ ਕੇ ਜਲੂਸ ਕੱਢਣਾ। ਪਹਿਲਾਂ ਵੀ ਕੱਢਿਆ, ਹੁਣ ਵੀ ਕੱਢਣਾ। ਅਤੇ ਕੌਣ ਕਢਾ ਰਿਹਾ? ਕਿਸਾਨ ਜਥੇਬੰਦੀਆਂ। ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ ਨਾ, ਇਹਨੂੰ ਧਿਆਨ ਦੇ ਨਾਲ ਥੋੜ੍ਹਾ ਜਿਹਾ ਵਾਚ ਲਿਓ। ਕਣਕ ਪਚਾਸੀ ਪਰਸੈਂਟ ਲੋਕਾਂ ਨੂੰ ਗੌਰਮੈਂਟ ਖਰੀਦ ਕੇ ਦੇ ਰਹੀ ਹੈ ਅਤੇ ਕੀ ਪੰਜ ਸੌ ਰੁਪਏ ਦਾ ਕੁਇੰਟਲ ਰੇਟ ਹੈ, ਬਾਈ ਤੇਈ ਸੌ ਰੁਪਈਆ ਮਿਲ ਰਿਹਾ ਸਾਨੂੰ। ਅਤੇ ਕੀ ਹੈ ਇਹ? ਸਮਝ ਆਉਣੀ ਹੈ ਕਿ ਨਹੀਂ ਆਉਣੀ ਸਾਨੂੰ? ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਕੱਲਾ ਕਿਸਾਨਾਂ ਲਈ ਖਜ਼ਾਨਾ ਹੈ ਸੈਂਟਰ ਗੌਰਮੈਂਟ ਦਾ, ਹੋਰ ਕਿਸੇ ਦਾ ਦੀ ਲੋੜ ਪੂਰੀ ਨਹੀਂ ਹੋਣੀ ਉਹਦੇ ਵਿੱਚੋਂ।
ਪਰ ਅਸੀਂ ਸਮਝਣਾ ਥੋੜ੍ਹੀ ਹੈ। ਅਸੀਂ ਜੁੱਤੀਆਂ ਆਪ ਵੀ ਖਾਣੀਆਂ ਨੇ, ਕੌਮ ਨੂੰ ਵੀ ਬਦਨਾਮ ਕਰਨਾ ਹੈ ਅਤੇ ਪੰਜਾਬੀਆਂ ਨੂੰ ਵੀ ਬਦਨਾਮ ਕਰਨਾ ਹੈ। ਬਸ ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।